ਜਿਹੜੀ ਸਾਡੀ ਜੀ ਪ੍ਰੈਸ ਕਾਨਫਰੰਸ ਦੂਜੀ ਹੈ ਉਹ ਸਾਡੀ ਸਾਡੀ ਪੌਪੀ ਹਸਦੀ ਦੋ ਕੇਸਿਸ ਚ ਐਨਡੀਪੀਐਸ ਦੀ ਕਮਰਸ਼ੀਅਲ ਰਿਕਵਰੀ ਹੋਈ ਹੈ ਜਿਸ ਦੇ ਚ ਅਸੀਂ ਨਸ਼ਾ ਸਪਲਾਈ ਕਰਨ ਵਾਲੇ ਦੋ ਗਿਰੋਹਾਂ ਦਾ ਪਰਦਾਫਾਸ਼ ਕੀਤਾ ਤੇ ਟੋਟਲ ਸਾਨੂੰ ਦੋ ਕੁਇੰਟਲ 49 49 ਕਿਲੋ ਪੁੱਕੀ ਚੂਰਾ ਬੋਸ ਬਰਾਮਦ ਹੋਈ ਹੈ ਔਰ ਚਾਰ ਦੋਸ਼ੀਆਂ ਨੂੰ ਸੀਬੀਰ ਗ੍ਰਿਫਤਾਰ ਕੀਤਾ ਇਹਦੇ ਚ ਮੈਂ ਦੱਸਣਾ ਚਾਹਾਂਗੀ ਕਿ ਸਾਨੂੰ 19 ਦਸੰਬਰ ਨੂੰ ਸਿਟੀ 2 ਦੀ ਪੁਲਿਸ ਅਮਲੋਹ ਚੌਂਖਾ ਨਾ ਮੌਜੂਦ ਸੀਗੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇੱਕ ਜਸਵੀਰ ਸਿੰਘ ਵਾਸੀ ਥਾਣਾ ਕੱਗਾ ਜ਼ਿਲ੍ਹਾ ਪਟਿਆਲਾ ਅਤੇ ਗਗਨਦੀਪ ਸਿੰਘ ਇਹ ਥਾਣਾ ਗੜ ਸ਼ੰਕਰਦਾ ਨਿਵਾਸੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਇੱਕ ਕੈਂਟਰ ਵਿੱਚ ਆ ਰਹੇ ਸੀਗੇ ਤੇ ਇਨਫੋਰਮੇਸ਼ਨ ਸੀ ਕਿ ਇਹਨਾਂ ਨੇ ਮਿਲਟਰੀ ਗਰਾਊਂਡ ਖੰਨਾਪਾਸ ਕਿਸਨ ਨੂੰ ਸਪਲਾਈ ਕਰਨਾ ਤੇ ਐਕਟਿਕ ਅਪਨ ਦਟ ਅਸੀਂ ਸਿਟੀ 2 ਚ ਐਫ ਆਈ ਆਰ ਨੰਬਰ 231 ਅੰਡਰ 15 ਕਾਰਟ 156185 ਐਨ ਡੀ ਪੀ ਐਸ ਐਕਟ ਸਿਟੀ 2 ਚ ਦਰਜ ਕੀਤਾ ਤੇ ਉਹਨਾਂ ਨੂੰ ਜਦੋਂ ਰੇਡ ਕੀਤੀ ਤਾਂ ਸਾਨੂੰ 5 ਕਿਲੋ ਪੁੱਕੀ ਬਰਾਮਦ ਹੋਈ ਸੀ ਬੇਸਡ ਔਨ 댓 ਅਸੀਂ ਇਹਨਾਂ ਨੂੰ ਦੋਸ਼ਾਂ ਨੂੰ ਗ੍ਰਿਫਤਾਰ ਕਰਕੇ ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਸੀ ਔਰ ਇਹਨਾਂ ਦੀ 3 ਦਿਨਾਂ ਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਸੀ ਜਦੋਂ ਉਹਨਾਂ ਦੀ ਰਿਮਾਂਡ 'ਚ ਪੁੱਛਕਿਛ ਹੋਈ ਤਾਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਜਿਹੜੇ ਕੈਂਟਰ 'ਚ ਹੋਰ ਵੀ ਰਿਕਵਰੀ ਦੇ ਚਾਂਸ ਹੈ ਤੇ ਫਿਰ ਨਿਸ਼ਾਨਦੇ ਤੇ ਸਾਨੂੰ 1 ਕੁਇੰਟਲ ਪੁੱਕੀ ਹੋਰ ਬਰਾਮਦ ਹੋਈ ਸੋ ਇਹ ਕਮਰਸ਼ੀਅਲ ਰਿਕਵਰੀ ਹੋ ਗਈ ਇਸ ਦੇ ਨਾਲ ਹੀ 21 ਤਰੀਕ ਨੂੰ ਥਾਣਾ ਸਦਰ ਦੀ ਪਾਰਟੀ ਆਪਣੇ ਅਲਾਰਟ ਪਿੰਨਕਾਬੰਦੀ ਕਰਕੇ ਖੜੀ ਸੀਗੀ ਉੱਥੇ ਉਹਨਾਂ ਨੂੰ ਇੱਕ ਹੋਰ ਕੈਂਟਰ PB65 AU36692 ਅੰਦਰ ਦਿਖਾਈ ਦਿੱਤਾ ਜਦੋਂ ਉਹਨਾਂ ਨੇ ਉਹਨੂੰ ਰੋਕਿਆ ਇੰਟਰਸੈਪਟ ਕੀਤਾ ਉਹਦੇ ਚ ਦੋ ਨੌਜਵਾਨ ਸੀਗੇ ਇੱਕ ਦਾ ਨਾ ਜਸਪਾਲ ਸਿੰਘ ਵਾਸੀ ਬਡਾਲੀ ਥਾਣਾ ਮੋਰਿੰਡਾ ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ ਔਰ ਦੂਜੇ ਦਾ ਨਾ ਗੁਰਸੇਵਕ ਸਿੰਘ ਵਾਸੀ ਟੰਗਰਾਲੀ ਥਾਣਾ ਮੋਰਿੰਡਾ ਇਹ ਕੈਂਟਰ ਦਾ ਮਾਲਕ ਸੀਗਾ ਉਨ੍ਹਾਂ ਦੀ ਜਦੋਂ ਤਲਾਸ਼ੀ ਲੈਣ ਲੱਗੇ ਤਾਂ ਉਹਨਾਂ ਨੇ ਗਜ਼ਟਡ ਅਫਸਰ ਕੋਲੋਂ ਕਰਾਣ ਦੀ ਆਪਣੀ ਸਹਿਮਤੀ ਦਿੱਤੀ ਜਦੋਂ ਮੌਕੇ ਤੇ ਡੀਐਸਪੀ ਖੰਨਾ ਰਾਜੇਸ਼ ਸ਼ਰਮਾ ਜੀ ਨੂੰ ਬੁਲਾਇਆ ਗਿਆ ਤੇ ਤਲਾਸ਼ੀ ਚ ਸਾਨੂੰ ਉਸ ਕੈਂਟਰ ਵਿੱਚੋਂ 1 ਕੁਇੰਟਲ 44 ਕਿਜੀ ਭੁੱਕੀ ਚੂਰਾ ਪੋਸਟ ਬਰਾਮਦ ਹੋਇਆ which is again a commercial recovery so ਇਸ ਤਰ੍ਹਾਂ ਸਾਨੂੰ ਸਾਡੀ ਟੀਮ ਦੇ ਪ੍ਰੋਐਕਟਿਵ ਐਫਰਟਸ ਨਾਲ ਦੋ ਤਿੰਨ ਦਿਨਾਂ ਚ ਦੋ ਐਨਡੀਪੀਐਸਡੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀਜ਼ ਹੋਈ ਹੈ ਔਰ ਜਿਹੜੇ ਦੋਸ਼ੀ ਹੈਗੇ ਚਾਰੋਂ ਇਹਨਾਂ ਜੋ ਇੱਕ ਜਿਹੜਾ ਜਸਵੀਰ ਸਿੰਘ ਪਟਿਆਲੇ ਦਾ ਰਹਿਣ ਵਾਲਾ ਹੈ ਇਹਦੇ ਤੇ ਪਹਿਲਾਂ ਜ਼ਿਲ੍ਹਾ ਟਕੋਲੀ ਸੌਰੀ ਥਾਣਾ ਟਕੋਲੀ ਜ਼ਿਲ੍ਹਾ ਮੋਹਾਲੀ ਚ ਵੀ ਕੈਂਡੀਪੀਐਸ ਦਾ ਪਰਚਾ 2021 ਚ ਦਰਜ ਹੈ। ਬਾਕੀ ਤਫ਼ਤੀਸ਼ ਸਾਡੀ ਜਾਰੀ ਹੈ ਕਿ ਇਹਨਾਂ ਦਾ ਅੱਗੇ ਕੀ ਫਾਰਵਰਡ ਬੈਕਵਰਡ ਲਿੰਕੇਜ ਹੈ। ਕਿੰਨਾਂ ਕਿਹੜੀ 5 ਕਿਲੋ ਕੁੱਪੀ ਦਵਾ ਇੱਕ ਕੁਆਂਟਲ ਮੀਡੀਆ ਕੈਂਟਰ ਚੋਂ ਕਿੱਥੇ ਰੱਖੋ ਕਰਕੇ ਕੋਈ ਸਪੈਸ਼ਲ ਕੈਵਨ ਸੀ ਨਾ? ਅ ਦੇਖੋ ਜੀ ਪਹਿਲਾਂ ਤਾਂ ਸਾਨੂੰ ਉਹਦੀ ਆਈ ਥਿੰਕ ਕੈਵਨ ਜੇ ਮਿਲੀ ਸੀਗੀ ਉਸ ਤੋਂ ਬਾਅਦ ਜਦੋਂ ਉਹਦਾ ਲੋਕ ਵਗੈਰਾ ਰਿਮਾਂਡ ਚ ਖੋਲਾ ਗਿਆ ਫਿਰ ਸਾਨੂੰ ਅੰਦਰ ਸਰਚ ਕਰਕੇ ਇੱਕ ਕੁਇੰਟਲ ਮਿ ਸੋ ਦਿਸ ਇਜ਼ ਅਗੇਨ ਅਪਰੀਸ਼ੀਏਬਲ ਕਿ ਅਸੀਂ ਇਨੀਸ਼ੀਅਲ 5 ਕਿਲੋ ਤੇ ਨਹੀਂ ਰੁਕੇ ਰਿਮਾਂਡ ਚ ਪੂਰੀ ਪੁੱਛਗਿੱਛ ਸਾਨੂੰ ਅਸੀਂ ਪੂਰਾ ਪ੍ਰੋਸੀਜਰ ਫਾਲੋ ਕੀਤਾ ਉਹਦੀ ਨਿਸ਼ਾਨਦੇਹੀ ਤੇ ਸਾਨੂੰ ਰਿਕਵਰੀ ਹੋਈ ਕਿੱਥੋਂ ਲੈ ਕੇ ਅਰਜ਼ ਨਾਲ ਪਤਾ ਲੱਗਿਆ ਇਹ ਜੀ ਤੁਹਾਨੂੰ ਰਿਮਾਂਡ ਚ ਸਾਨੂੰ ਹੋਰ ਡੀਟੇਲ ਪਤਾ ਲੱਗੇ ਫੇਰ ਦੱਸਾਂ ਥੈਂਕ ਯੂ ਥੈਂਕ ਯੂ ਜਿਹੜੀ ਸਾਡੀ